ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਧਰਨਾ ਸਰ, ਇਹ ਸਾਡੀਆਂ ਕੁਝ ਮੰਗਾਂ ਨੇ, ਸਾਡੀ ਯੂਨੀਅਨ ਦੇ ਕੁਝ ਮੰਗਾਂ ਨੇ। ਪਿਛਲੇ ਸਾਨੂੰ 10 ਸਾਲ ਤੋਂ ਇਹ ਖਰਾਬ ਕਰ ਰਹੇ ਆ, ਨਾ ਸਾਨੂੰ ਪੱਕੇ ਕਰ ਰਹੇ ਆ, ਤਨਖਾਹਾਂ 'ਚ ਕੋਈ ਵਾਧਾ ਨਹੀਂ ਹੋ ਰਿਹਾ। ਸਾਨੂੰ ਪਿਛਲੇ 2 ਸਾਲ ਤੋਂ ਮੀਟਿੰਗਾਂ ਦੇ ਦੇ ਕੇ ਸਾਡੀ ਯੂਨੀਅਨ ਨੂੰ ਫਾਈਲਾਂ ਪੁੱਟ ਕਰ ਕਰਕੇ ਫੇਰ ਕਹਿ ਰਹੇ ਆ ਕਿ ਇਹ ਸੀਐਮ ਸਾਹਿਬ ਹੀ ਕਰਨਗੇ। ਇਹ ਤੋਂ ਤੰਗ ਆ ਕੇ ਫਿਰ ਸਾਰੀ ਯੂਨੀਅਨ ਦੀ ਕਾਲ ਸੀ, ਸਾਰੇ ਪੰਜਾਬ 'ਚ ਸਾਡੀ ਹੜਤਾਲ ਆ। ਅੱਜ ਓਟ ਸੈਂਟਰ ਬੰਦ ਰਹਿਣਗੇ ਸਾਰੇ। ਕੱਲ੍ਹ 6 ਤਰੀਕ ਨੂੰ ਜਲੰਧਰ ਵਿਖੇ ਸਾਰੀ ਯੂਨੀਅਨ ਦੀ ਸਾਡੀ ਰੈਲੀ ਹੈ। ਮੰਗਾਂ ਸਰ ਇਹ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਏ, ਪੱਕੇ ਕੀਤਾ ਜਾਵੇ, ਸਾਡੀਆਂ ਤਨਖਾਹਾਂ ਬਰਾਬਰ, ਇਕੁਅਲ ਪੇ ਇਕੁਅਲ ਸੈਲਰੀ ਦਾ ਕੰਮ ਤੇ ਕੀਤਾ ਜਾਵੇ, ਜੋ ਵੀ ਸਾਡੀ ਯੂਨੀਅਨ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਸੋ ਕਦੀ ਪਹਿਲਾਂ ਵੀ ਇਸ ਤਰ੍ਹਾਂ ਹੀ ਧਰਨਾ ਪ੍ਰਦਰਸ਼ਨ ਲਗਾਏ ਗਏ?
ਹਾਂਜੀ ਸਰ, ਪਹਿਲਾਂ ਵੀ ਲੱਗਦੇ ਰਹੇ।
ਸਰ, ਇੱਕ ਗੱਲ ਦੱਸੋ ਕਿ ਧਰਨਾ ਪ੍ਰਦਰਸ਼ਨ ਅਕਸਰ ਧਰਨੇ, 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 ਉੱਪਰ ਇਲੈਕਸ਼ਨ ਦਾ ਦੌਰ ਹੈ, ਲੇਕਿਨ ਅਜਿਹੇ ਧਰਨਿਆਂ ਦਾ ਪ੍ਰਸ਼ਾਸਨ ਤੇ ਕਈ ਵਾਰ ਅਕਸਰ ਦੇਖਿਆ ਜਾਂਦਾ ਕਿ ਕੰਨਾਂ 'ਤੇ ਜੂੰ ਤੱਕ ਨਹੀਂ ਸਰਕਦੀ। ਤੁਸੀਂ ਫਿਰ ਧਰਨਾ ਲਗਾ ਕੇ ਬੈਠੇ, ਤੁਹਾਨੂੰ ਲੱਗਦਾ ਕਿ ਤੁਹਾਡੀ ਸੁਣਵਾਈ ਹੋ ਪਾਏਗੀ?
ਦੇਖੋ ਸਰ, ਜੂੰ ਤਾਂ ਨਹੀਂ ਸਰਕਦੀ, ਪਰ ਸਾਨੂੰ ਹੁਣ ਯੂਨੀਅਨ ਦੀ ਕਾਲ ਤੇ ਧਰਨਾ ਦੇਣਾ ਹੀ ਪੈਂਦਾ ਵਾ। ਤੇ ਧਰਨਾ ਪਹਿਲਾਂ ਵੀ ਜੋ ਇਹ ਸਾਡੀ ਹਿਸਟਰੀ ਆ, ਇਹ ਸਾਰੇ ਧਰਨਿਆਂ ਤੇ ਹੀ ਹੱਲ ਹੁੰਦੇ ਆਏ ਆ, ਉੱਦਾਂ ਸਾਡੇ ਦੇਸ਼ 'ਚ ਕੋਈ ਹੱਲ ਨਹੀਂ ਹੁੰਦਾ।
ਸਰ, ਅਸੀਂ ਪਿਛਲੇ 10 ਸਾਲਾਂ ਤੋਂ ਲਗਾਤਾਰ ਡੀ ਐਡਿਕਸ਼ਨ ਸੈਂਟਰ ਫਗਵਾੜਾ ਵਿੱਚ ਆਪਣੀ ਸੇਵਾਵਾਂ ਨਿਭਾ ਰਹੇ ਹਾਂ, ਪਰ ਸਾਡੀ ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਸੁਣਵਾਈ ਨਹੀਂ ਹੋਈ। ਸਾਡੀ ਸਰਕਾਰ ਅੱਗੇ ਬਾਰ-ਬਾਰ ਇਹੀ ਮੰਗ ਹੁੰਦੀ ਆ ਕਿ ਸਾਨੂੰ ਪੱਕੇ ਕੀਤਾ ਜਾਵੇ। ਉਹ ਸਾਡੇ ਨਾਲ ਹੀ ਜੋ ਓਟ ਸੈਂਟਰ ਸਟਾਫ ਹੈ, ਇਹ ਵੀ ਤਕਰੀਬਨ ਪਿਛਲੇ 5-6 ਸਾਲਾਂ ਤੋਂ ਲਗਾਤਾਰ ਕੰਮ ਕਰ ਰਿਹਾ, ਪਰ ਸਾਡੀ ਤਨਖਾਹਾਂ ਵਿੱਚ ਬਹੁਤ ਜ਼ਿਆਦਾ ਫਰਕ ਹੈ। ਸੋ ਸਾਡੀ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਹੈ ਕਿ ਮਤਲਬ ਸਾਨੂੰ ਪੱਕਾ ਕੀਤਾ ਜਾਵੇ, ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਕਿਉਂਕਿ ਅਸੀਂ ਦਿਨ ਰਾਤ ਅਗਰ ਮੀਂਹ ਆਏ, ਕਣੀ ਆਏ, ਅਸੀਂ ਸਾਡੇ ਸੈਂਟਰ ਜਿਹੜੇ ਲਗਾਤਾਰ ਕੰਮ ਕਰ ਰਹੇ ਨੇ।
ਸੋ ਤਨਖਾਹ ਦੀ ਕਮੀ ਦੇ ਨਾਲ ਨਾਲ ਹੋਰ ਕਿਸ ਕਿਸ ਤਰ੍ਹਾਂ ਦੀ ਕੰਮਕਾਜ ਵਿੱਚ ਦਿੱਕਤ ਆ ਰਹੀ ਹੈ?
ਸਰ, ਕੰਮਕਾਜ ਦੇਖੋ, ਅਸੀਂ ਹੁਣ ਜੇ ਕੰਮ ਸਾਰੇ ਅਸੀਂ ਬੰਦ ਕਰਦੇ ਹਾਂ, ਦੇਖੋ ਕਿੰਨੇ ਸਾਰੇ ਮਰੀਜ਼ ਜਿਹੜੇ ਉਹ ਖਰਾਬ ਹੋ ਰਹੇ ਨੇ। ਇਹਨਾਂ ਵਿੱਚ ਕੋਈ ਇਹਨਾਂ ਦਾ ਤਾਂ ਕਸੂਰ ਤਾਂ ਕੋਈ ਨਹੀਂ ਹੈਗਾ, ਪਰ ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਵੀ ਇਹਨਾਂ ਦੀ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਸਾਡੀ ਵੀ ਨਾਲ ਸੁਣਵਾਈ ਕੀਤੀ ਜਾਵੇ, ਤਾਂ ਜੋ ਸੈਂਟਰ ਜਿਹੜਾ ਤਕਰੀਬਨ ਉਹ ਕੰਟੀਨਿਊ ਖੋਲ੍ਹ ਕੇ ਇਹਨਾਂ ਨੂੰ ਦਵਾਈ ਜਿਹੜੀ ਦਿੱਤੀ ਜਾਵੇ। ਸੋ ਸਾਡੀ ਜਿਹੜੀ ਮੇਨ ਮੰਗ ਇਹੀ ਹੈ ਕਿ ਸਾਨੂੰ ਪੱਕੇ ਕੀਤਾ ਜਾਵੇ ਤੇ ਸਾਡੀ ਤਨਖਾਹਾਂ ਜਿਹੜੀ ਵਾਧਾ ਕੀਤਾ ਜਾਵੇ।
ਬੋਲੋ ਯਾਰ, ਬੋਲੋ।
ਪੰਜਾਬ ਸਰਕਾਰ ਮੁਰਦਾਬਾਦ। ਭਾਈ, ਸਾਨੂੰ ਦਵਾਈ ਨਹੀਂ ਦੇ ਰਹੇ, ਅਸੀਂ ਕੰਮ ਤੇ ਜਾਣਾ ਭਾਜੀ। ਭਾਜੀ, 9 ਵਜੇ ਅਸੀਂ ਕੰਮ ਤੇ ਜਾਣਾ ਹੁੰਦਾ, ਟਾਈਮ ਦੇਖੋ ਭਾਜੀ।
ਅਸੀਂ ਜਾਏ, ਚਲੋ ਆ ਜਾਓ ਫਿਰ ਇੱਕ ਵਾਰੀ ਹੋਰ ਆ ਜਾਓ।
ਭਾਜੀ, ਕੀ ਮਾਮਲਾ ਹੋਇਆ ਸਾਰਾ, ਇੱਥੇ ਇਕੱਠੇ ਹੋਏ ਆ?
ਉਹ ਭਾਜੀ, ਅਸੀਂ ਕੰਮ ਵਾਲੇ ਬੰਦੇ ਆ, ਸਾਡੀ ਦਵਾਈ ਬੰਦ ਕਰਤੀ ਭਾਜੀ।
ਓਏ ਆ ਜਾ, ਆ ਜਾ, ਆ ਜਾ, ਆ ਜਾ ਮੇਰੇ ਨਾਲ।
ਸਾਡਾ ਕੀ ਕਸੂਰ ਹੈ ਇਹ ਚ ਭਾਜੀ?
ਆ ਚੱਲੀ ਆਪਾਂ ਦੋਵੇਂ, ਚੱਲ ਆ ਚੱਲ ਆ
ਆਏ ਤੁਸੀਂ ਭਾਜੀ?
ਅਸੀਂ ਜਾ ਕੇ ਆ ਗਏ ਭਾਜੀ, ਕਿੰਨੀ ਵਾਰੀ ਜਾਏ, ਦੋ ਵਾਰੀ ਐਸਐਮਓ ਕੋ ਜਾ ਆਏ ਭਾਜੀ।
ਕੀ ਕਹਿੰਦੇ?
10 ਵਜੇ ਦਵਾਈ ਮਿਲੂਗੀ ਭਾਜੀ।
ਉਹ ਆ ਗਏ ਭਾਜੀ।
ਪਹਿਲਾਂ ਕਿੰਨੇ ਵਜੇ ਮਿਲਦੀ ਹੈ?
ਭਾਜੀ, ਪਹਿਲਾਂ ਤਾਂ 8 ਵਜੇ ਸ਼ੁਰੂ ਹੋ ਜਾਂਦੀ ਭਾਜੀ। ਸਾਡੀ ਦਿਹਾੜੀ ਕੌਣ ਦਊਗਾ?
ਪਰਚੀ ਹੈਗੀ ਆ।
ਪਰਚੀ ਸਾਡੀ ਪੱਕੀ ਹੈ ਭਾਜੀ।
ਤੁਹਾਡਾ ਬੈਨਰ ਵਗੈਰਾ ਲੱਗੇ?